ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ। ਆਪਾਂ ਖੜੇ ਹਾਂ ਸ਼ਹਿਰ ਨਕੋਦਰ ਯੈਲੋ ਮੋਟਰ ਤੇ, ਤੇ ਮਨਦੀਪ ਵੀਰ ਆਪਣੇ ਨਾਲ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਸਿਹਤਾਂ ਠੀਕ ਨੇ?
ਬਹੁਤ ਵਧੀਆ ਜੀ।
ਠੀਕ ਹੈ ਵੀਰੇ। ਤੇ ਗੱਡੀਆਂ ਬਾਈ ਤੁਹਾਨੂੰ ਦਿਖਾਵਾਂਗੇ 35 ਤੋਂ 40, ਸਾਰੀਆਂ ਨਵੀਂ ਕੰਡੀਸ਼ਨ ਦੀਆਂ ਗੱਡੀਆਂ। ਇੱਧਰ ਕਾਲੇ ਰੰਗ ਦੀਆਂ ਥਾਰਾਂ, ਸਕਾਰਪੀਓ ਖੜੀਆਂ ਨੇ, ਤੇ ਇੱਧਰ ਸਵਿਫਟਾਂ ਖੜੀਆਂ ਨੇ, ਇੱਧਰ ਬਰੀਜਾ ਖੜੀਆਂ, ਤੇ ਗੱਡੀਆਂ ਹੋਰ ਵੀ ਬਹੁਤ ਸਾਰੀਆਂ ਨੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਬਾਈ ਕਿੱਥੋਂ ਸਟਾਰਟ ਕਰੀਏ? ਇੱਥੋਂ ਦੱਸੋ ਵੀਰੇ।
ਇੱਥੋਂ ਕਰ ਦਿਓ ਭਾਜੀ। ਇਹ ਸਰ 2022 ਮਾਡਲ ਹੈ ਜੀ।
ਜੀ।
ਫਸਟ ਓਨਰਸ਼ਿਪ ਕਾਰ ਆ।
ਜੀ।
18 ਇੰਚ ਦੇ ਅਲਾਈ ਟਾਇਰ ਵਧੀਆ ਲੱਗੇ ਆ। 85,000 ਚੱਲੀ ਹੈ, ਪੈਟਰੋਲ ਵੇਰੀਐਂਟ ਹੈ, ਵਿਦ ਸਰਵਿਸ ਰਿਕਾਰਡ ਚੱਲੀ, ਮੀਟਰ ਦੀ ਗਾਰੰਟੀ ਹੋਊਗੀ।
ਠੀਕ ਹੈ ਵੀਰੇ। ਟਾਇਰ ਬੜੇ ਸੋਹਣੇ ਪਏ ਹੋਏ ਨੇ, ਅਲਾਏ ਤਾਂ ਜਿਹੜੇ ਸੋਹਣੇ ਹੈਗੇ ਹੈਗੀ ਆ, ਟਾਇਰ ਬਹੁਤ ਸੋਹਣੇ ਆ ਹਨਾ ਵੀਰੇ।
ਹਾਂਜੀ ਵੀਰੇ, ਹਾਂਜੀ ਬਾਈ ਜੀ, ਅੰਦਰੋਂ ਇੰਟੀਰੀਅਰ ਵੀ ਦਿਖਾਓ ਤੁਸੀਂ, ਬਹੁਤ ਨਵਾਂ ਇੰਟੀਰੀਅਰ ਤੁਸੀਂ ਦਿਖਾ ਦਿਓ ਬਾਈ ਜੀ।
ਕਰੋ ਜੀ ਚੈੱਕ।
7D mat, auto form ਦੇ ਸੀਟ ਕਵਰ ਲੱਗੇ ਹੋਏ ਨੇ, ਟੱਚ ਪਲੇਅਰ ਲੱਗਾ ਹੋਇਆ, ਵਧੀਆ ਕਾਰ ਹੈ ਜੀ।
ਠੀਕ ਹੈ ਵੀਰੇ।
ਜੀ।
ਤੇ ਇਹਦਾ ਫਿਰ ਕੀ ਲੈ ਕੇ ਆਉਣਾ ਇਹਦੇ ਵਾਸਤੇ?
ਲੱਖ 2 ਲੱਖ ਜੋ ਤੁਹਾਡੇ ਕੋਲ ਹੈਗਾ ਲਿਆਓ, ਬਾਕੀ ਲੋਨ ਕਰਾ ਦਾਂਗੇ ਜੀ।
ਠੀਕ ਹੈ। ਤੇ ਬਾਈ ਰੇਟ, ਫੋਨ ਨੰਬਰ ਸਕਰੀਨ ਤੇ ਚੱਲਦੇ ਨੇ, ਹਰ ਇੱਕ ਗੱਡੀ ਦਾ ਰੇਟ ਅਲੱਗ ਹੋਊਗਾ।
ਜੀ
ਤੇ ਰੇਟ ਬਾਈ ਉਹਦਾ ਵਾਜਿਬ, ਕੋਈ ਕਸਟਮਰ ਨਾਰਾਜ਼ ਤਾਂ ਨਹੀਂ ਹੋਊਗਾ ਰੇਟ ਸੁਣ ਕੇ?
ਬਿਲਕੁਲ ਵਾਜਬ ਹੋਣਗੇ ਜੀ। ਮੈਂ ਕਿਹਾ ਜੀ ਨਹੀਂ ਹੋਣ ਦਿੰਦੇ ਜੀ।
ਠੀਕ ਹੈ। ਤੇ ਕਾਲ ਕਰਕੇ ਬਾਈ ਨੂੰ ਰੇਟ ਪੁੱਛ ਲਓ ਜਿਹੜੀ ਗੱਡੀ ਤੁਹਾਨੂੰ ਪਸੰਦ ਆਊਗੀ। ਤੇ ਅੱਗੇ ਫੇਰ ਬਾਈ ਸਵਿਫਟ ਖੜੀ ਹੈ।
ਇਹ 2021 ਮਾਡਲ ਹੈ ਜੀ, ZXI model ਆ।
ਠੀਕ ਹੈ।
28,000 ਚੱਲੀ ਆ, ਵਿਦ ਸਰਵਿਸ ਰਿਕਾਰਡ ਚੱਲੀ ਆ ਜੀ।
ਠੀਕ ਹੈ ਵੀਰੇ। 28,000 ਕਿਲੋਮੀਟਰ ਜਸਟ ਚੱਲੀ ਹੈ।
ਬ੍ਰਿਜਸਟੋਨ ਦੇ ਟਾਇਰ ਲੱਗੇ ਆ, ਇੰਟੀਰੀਅਰ ਦੀ ਬਿਲਕੁਲ ਇਹ ਵੀ ਨਵੀਂ ਕਾਰ ਹੈ ਜੀ।
ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਨਵੇਂ ਸੀਟ ਕਵਰ, ਸਾਫ ਸੁਥਰਾ ਇੰਟੀਰੀਅਰ। ਤੇ ਵੀਰੇ ਇਹਦੇ ਵਾਸਤੇ ਕੀ ਲੈ ਕੇ ਆਉਣਾ?
ਇਹਦੇ ਵਾਸਤੇ ਵੀਰ ਜੀ ਤੁਸੀਂ 2 ਲੱਖ ਰੁਪਈਆ ਹੀ ਲੈ ਕੇ ਆਓ, ਬਾਕੀ ਸਾਰਾ ਲੋਨ ਕਰਵਾ ਦਾਂਗੇ ਜੀ।
ਬਾਕੀ ਸਾਰਾ ਲੋਨ ਹੋ ਜੂ। ਤੇ ਇੱਕ ਬਾਈ ਆਹ ਯੈਲੋ ਮੋਟਰ ਦੀਆਂ ਪਲੇਟਾਂ ਲੱਗੀਆਂ ਹੋਈਆਂ ਨੇ, ਮੈਂ ਦੱਸਦਾ ਕਿ ਨੰਬਰ ਸਾਰੇ ਪੰਜਾਬ ਦੇ ਨੇ,
ਜੀ ਸਾਰੀਆਂ ਗੱਡੀਆਂ ਦੇ ਬਿਲਕੁਲ ਜੀ।
ਕੋਈ ਬਾਹਰ ਦਾ ਨੰਬਰ ਨਹੀਂ ਹੈਗਾ, ਵਹਿਮ ਨਹੀਂ ਕਰਨਾ ਨੰਬਰ ਦਾ। ਚਲੋ ਠੀਕ ਹੈ, ਦੱਸੋ ਵੀਰੇ ਇਹਦੇ ਬਾਰੇ।
ਇਹ ਹੈਗੀ 2019 ਮਾਡਲ ਹੈ ਜੀ, ਆਟੋਮੈਟਿਕ ਵੇਰੀਐਂਟ ਦੇ ਵਿੱਚ ਹੈ ਜੀ।
ਜੀ। ਠੀਕ ਹੈ।
ਜੀ ਫਸਟ ਓਨਰਸ਼ਿਪ ਕਾਰ ਹੈ ਜੀ ਭਾਜੀ, Petrol automatic.
ਠੀਕ ਹੈ ਵੀਰੇ। ਪੈਟਰੋਲ। ਲਓ ਜੀ, ਇਹ ਵੀ ਗੱਡੀ ਬਾਈ ਪੂਰੀ ਸੋਹਣੀ ਆ, ਕਰੋ ਚੈੱਕ। ਸੀਟ ਕਵਰ ਇਹਦੇ ਵਿੱਚ ਮਹਿੰਗੇ ਲੱਗੇ ਹੋਏ ਨੇ।
ਹਾਂਜੀ।
ਤੇ ਅਗਲੀ ਗੱਡੀ ਵੀਰੇ?
ਅਗਲੀ 2019 LXI variant ਹੈ ਜੀ।
ਜੀ।
ਇਹ ਵੀ ਫਸਟ ਓਨਰਸ਼ਿਪ ਕਾਰ ਆ, 73-74 ਹਜ਼ਾਰ ਚੱਲੀ, ਕੰਪਨੀ ਰਿਕਾਰਡ ਨਾਲ ਚੱਲੀ ਕਾਰ ਹੈ ਜੀ ਇਹ ਵੀ।
ਠੀਕ ਹੈ ਵੀਰੇ।
ਜੀ ਮੀਟਰ ਦੀ ਸਾਰੀਆਂ ਗੱਡੀਆਂ ਦੀ ਗਾਰੰਟੀ ਰਹੇਗੀ ਜੀ।
ਠੀਕ ਹੈ।
ਜੀ
ਤੇ ਉਹਦਾ ਰੰਗ ਪੇਂਟ ਵਗੈਰਾ?
ਪੇਂਟ ਸਰ, ਬੰਪਰ ਸ਼ੰਪਰ ਦਾ ਹਰ ਚੀਜ਼ ਦਾ ਤੁਹਾਨੂੰ ਪਤਾ ਟੱਚਿੰਗ ਹੁੰਦਾ ਹੀ ਆ।
ਠੀਕ ਹੈ।
ਐਕਸੀਡੈਂਟ ਦੀ ਗਾਰੰਟੀ ਹੋਊਗੀ, ਕੋਈ ਪੀਸ ਚੇਂਜ ਨਹੀਂ ਹੋਊਗਾ, ਕੋਈ ਐਕਸੀਡੈਂਟ ਮੇਜਰ ਨਹੀਂ ਹੋਊਗੀ ਕਾਰ।
ਠੀਕ ਹੈ ਵੀਰੇ।
ਜੀ।
ਤੇ ਲੱਖ 1.5 ਲੱਖ ਇਹਦੇ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਪੁਰਾਣੀ ਸ਼ੇਪ ਵਾਲੀ।
ਇਹ 14 ਮਾਡਲ ਡੀਜ਼ਲ ਹੈ ਜੀ, ਅਲਾਈ ਟਾਇਰ ਇਹਨੂੰ ਵਧੀਆ ਲੱਗੇ, ਟਾਇਰ ਚਾਰੇ ਯੋਕੋਹਾਮਾ ਦੇ ਲੱਗੇ ਆ। ਫਸਟ ਓਨਰਸ਼ਿਪ ਕਾਰ ਆ, 22 22 ਨੰਬਰ ਆ ਗੱਡੀ ਦਾ, ਵਧੀਆ ਨੰਬਰ ਲੱਗਾ ਹੋਇਆ ਵਾ।
ਠੀਕ ਹੈ। ਠੀਕ ਹੈ।
ਜੀ ਬਾਈ ਜੀ।
ਬਾਈ ਬਾਈ ਕਹਿੰਦੀ ਦੁਨੀਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ।
ਇਹਦੇ ਲਈ ਤੁਸੀਂ ਲੱਖ ਰੁਪਏ ਲਿਆਓ, ਬਾਕੀ ਲੋਨ ਕਰ ਦਿਆਂਗੇ ਜੀ।
ਲਓ ਜੀ, ਡੀਜ਼ਲ ਦੀ ਕਾਰ ਆ, ਵੇਰੀਐਂਟ ਹੈਗਾ VDI।
VDI variant ਹੈ ਜੀ।
ਠੀਕ ਹੈ ਵੀਰੇ।
ਤੇ ਸੋਹਣੀ ਗੱਡੀ ਆ ਬਾਈ ਇਹ ਵੀ। ਤੇ ਅੱਗੇ ਡਿਜ਼ਾਇਰ ਖੜੀ ਆ।
ਅੱਗੇ ਡਿਜ਼ਾਇਰ ਖੜੀ ਜੀ, 2016 ਮਾਡਲ, ਇਹ ਪੈਟਰੋਲ ਵੇਰੀਐਂਟ ਆ। ਇਹ ਵੀ ਫਸਟ ਓਨਰਸ਼ਿਪ ਕਾਰ ਆ, 46,000 ਚੱਲੀ ਆ, ਵਿਦ ਸਰਵਿਸ ਰਿਕਾਰਡ ਚੱਲੀ, ਮੀਟਰ ਦੀ ਇਹਦੀ ਵੀ ਗਾਰੰਟੀ ਹੋਏਗੀ ਜੀ।
ਠੀਕ ਆ ਬਾਈ।
ਜੀ।
ਮੀਟਰ ਦੀ ਬਾਈ ਹਰ ਇੱਕ ਗੱਡੀ ਦੀ ਗਾਰੰਟੀ ਹੋਊਗੀ।
ਹਾਂਜੀ।
ਤੇ ਗੱਡੀ ਸਾਰੀ ਓਰੀਜਨਲ, ਕੋਈ ਤੁਹਾਨੂੰ ਐਕਸੀਡੈਂਟ ਲੱਗੀ ਵੱਜੀ ਵਾਲੀ ਗੱਡੀ ਨਹੀਂ ਮਿਲੂਗੀ ਇੱਥੇ। ਕਰੋ ਜੀ ਚੈੱਕ। ਤੇ ਲੱਖ 1.5 ਲੱਖ ਰੁਪਏ ਇਹਦੇ ਵਾਸਤੇ ਲੈ ਆਇਓ, ਬਾਕੀ ਸਾਰਾ ਲੋਨ ਹੋ ਜਾਊਗਾ। ਅੱਗੇ ਬਾਈ ਜੀ ਬਲੀਨੋ ਕਾਰ।
ਬਲੀਨੋ ਹੈਗੀ, 2018 ਮਾਡਲ ਹੈ ਜੀ।
ਜੀ।
ਡੈਲਟਾ ਵੇਰੀਐਂਟ ਆ, ਫਸਟ ਓਨਰਸ਼ਿਪ ਕਾਰ ਆ, 48,000 ਚੱਲੀ ਆ, ਵਿਦ ਸਰਵਿਸ ਰਿਕਾਰਡ ਚੱਲੀ ਆ।
ਠੀਕ ਹੈ।
ਮੀਟਰ ਦੀ ਇਸ ਚੀਜ਼ ਦੀ ਵੀ ਗਾਰੰਟੀ ਹੈ, ਸਾਰੀ ਗੱਡੀ ਬਾਡੀ ਲਾਈਨ ਦੀ ਓਰੀਜਨਲ ਹੈ ਜੀ। ਜੀ।
ਇਹ ਪੈਟਰੋਲ ਆ ਕਿ ਡੀਜ਼ਲ?
ਪੈਟਰੋਲ ਹੈ ਜੀ, ਪੈਟਰੋਲ ਵੀ।
ਪੈਟਰੋਲ ਦੀ ਕਾਰ, ਕਰੋ ਜੀ ਚੈੱਕ।
ਅੱਜ ਕੱਲ੍ਹ ਸਰ ਪੈਟਰੋਲ ਦੀ ਹੀ ਡਿਮਾਂਡ ਜ਼ਿਆਦਾ ਆ ਰਹੀ ਹੈ।
ਵੀਰੇ ਬਿਲਕੁਲ। ਲਓ ਜੀ, ਗੱਡੀ ਇਹ ਵੀ ਸੋਹਣੀ ਆ ਬਾਈ, ਸੀਟ ਕਵਰ ਵਧੀਆ ਲੱਗੇ ਹੋਏ ਆ। ਤੇ ਅੱਗੇ ਆ ਗਈ ਬਾਈ ਜੀ ਸਲੇਰੀਓ।
ਇਹ ਸਲੈਰੀਓ ਹੈਗੀ ਹੈ ਜੀ, 2016 ਮਾਡਲ ਹੈ। ਜਿਹੜਾ ਛੋਟੇ ਯਾਨੀ ਕਿ ਬਜਟ ਦੇ ਵਿੱਚ ਆਟੋਮੈਟਿਕ ਕਾਰਾਂ ਭਾਲਦਾ, ਇਹ ਉਹਨਾਂ ਵਾਸਤੇ ਕਾਰਾਂ ਨੇ ਜੀ।
ਆਟੋਮੈਟਿਕ ਆ?
ਹਾਂਜੀ, ਆਟੋਮੈਟਿਕ ਵੇਰੀਐਂਟ ਹੈ, VXI variant ਹੈ। ਇਹ ਵੀ ਪਹਿਲੇ ਨਾਮ ਦੀ ਕਾਰ ਆ।
ਠੀਕ ਹੈ।
70 ਤੋਂ 75 ਹਜ਼ਾਰ ਚੱਲੀ, ਕੰਪਨੀ ਰਿਕਾਰਡ ਨਾਲ ਚੱਲੀ ਕਾਰ ਆ ਜੀ।
ਠੀਕ ਹੈ ਵੀਰੇ।
ਜੀ।
70 75 ਹਜ਼ਾਰ ਚੱਲੀ ਆ ਬਾਈ ਜੀ, ਆਟੋਮੈਟਿਕ ਸਲੇਰੀਓ। ਐਂਡਰੋਇਡ ਪਲੇਅਰ ਬਹੁਤ ਸੋਹਣਾ ਲੱਗਿਆ ਹੋਇਆ ਗੱਡੀ ਦੇ ਵਿੱਚ, 7D mat ਲੱਗਿਆ ਹੋਇਆ।
ਜੀ ਭਾਜੀ।
ਤੇ ਇਹਦੀ ਡਾਊਨ ਪੇਮੈਂਟ ਵੀਰੇ?
ਇਹਦੀ ਸਰ ਲੱਖ ਰੁਪਈਆ ਜੀ।
ਠੀਕ ਆ ਬਾਈ। ਅੱਗੇ ਬਾਈ ਜੀ ਗੱਡੀ ਆ ਗਈ ਵੈਗਨਆਰ।
ਵੈਗਨਾਰ, ਇਹ ਵੀ ਸਰ ਆਟੋਮੈਟਿਕ ਵੇਰੀਐਂਟ ਦੇ ਵਿੱਚ ਆ, ਫਸਟ ਓਨਰਸ਼ਿਪ ਕਾਰ ਆ। 2018 ਮਾਡਲ ਆ।
ਠੀਕ ਹੈ।
ਜੈਨੂਅਨ 30,000 ਚੱਲੀ ਕਾਰ, ਵਿਦ ਸਰਵਿਸ ਰਿਕਾਰਡ ਚੱਲੀ।
ਠੀਕ ਹੈ ਵੀਰੇ।
ਜੀ।
ਸਿਰਫ 30,000?
ਹਾਂਜੀ।
30,000 ਚੱਲੀ ਆ ਬਾਈ ਕੰਪਨੀ ਰਿਕਾਰਡ ਦੇ ਨਾਲ। ਕੰਡੀਸ਼ਨ ਵਾਈਜ਼ ਇਹ ਵੀ ਗੱਡੀ ਨਵੀਂ ਆ। ਕਰੋ ਚੈੱਕ, ਆਟੋਮੈਟਿਕ ਗੇਅਰ ਦੀ ਵੈਗਨਾਰ। ਇਹਦੇ ਵਾਸਤੇ ਵੀ 1.5 ਲੱਖ?
ਲੱਖ ਤੋਂ 1.5 ਲੱਖ ਰੁਪਈਆ ਵੀਰ ਜੀ।
ਠੀਕ ਹੈ ਵੀਰੇ, 1.5 ਲੱਖ ਰੁਪਏ ਦੇ ਵਿੱਚ ਬਾਈ ਜੀ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ, ਬਾਕੀ ਹੋ ਤੁਹਾਡਾ ਲੋਨ। ਲਓ ਜੀ, ਅੱਗੇ ਆ ਗਿਆ ਜਮਦੂਤ ਦਾ ਝੋਟਾ, ਯਾਨੀ ਕਿ ਫੋਰਚੂਨਰ। ਦੱਸਿਓ ਵੀਰੇ।
ਸਰ, ਇਹ 2023 ਮਾਡਲ ਆ, ਫਸਟ ਓਨਰਸ਼ਿਪ ਕਾਰ ਆ।
ਠੀਕ ਹੈ।
ਬੀਜ ਇੰਟੀਰੀਅਰ ਵਾਲੀ ਕਾਰ ਆ। ਜੈਨੂਅਨ 76,000 ਚੱਲੀ ਆ, ਵਿਦ ਸਰਵਿਸ ਰਿਕਾਰਡ ਚੱਲੀ ਆ।
ਠੀਕ ਹੈ।
ਲੋਕਲ ਜਲੰਧਰ ਦਾ ਨੰਬਰ ਆ, ਪਹਿਲੇ ਨਾਮ ਤੇ ਕਾਰ ਆ, ਫੁੱਲ ਇੰਸ਼ੋਰੈਂਸ ਆ।
ਠੀਕ ਹੈ, 4x2 ਆ?
4x2 manual variant ਦੇ ਵਿੱਚ ਜੀ।
ਲਓ ਜੀ, ਕਰੋ ਕੰਡੀਸ਼ਨ ਚੈੱਕ, ਬਹੁਤ ਸੋਹਣੀ ਗੱਡੀ ਆ ਬਾਈ, ਅੰਦਰੋਂ ਵੀ ਤੇ ਬਾਹਰੋਂ ਵੀ। ਇਹਦੇ ਵਾਸਤੇ ਵੀਰੇ ਕਿੰਨੇ ਪੈਸੇ ਲੈ ਕੇ ਆਉਣੇ ਆ?
10 ਕੁ ਲੱਖ ਰੁਪਏ ਲਿਆਓ, ਬਾਕੀ ਸਾਰਾ ਲੋਨ ਕਰਵਾ ਦੂੰਗਾ ਜੀ।
ਬਾਕੀ ਸਾਰਾ ਲੋਨ?
ਬਾਕੀ ਸਾਰਾ ਕਰਵਾ ਦੂੰਗਾ ਜੀ ਲੋਨ ਵੀ।
ਠੀਕ ਹੈ ਵੀਰੇ। ਅੱਗੇ ਤੁਹਾਡੇ ਵਾਸਤੇ ਕਾਲੇ ਰੰਗ ਦੀ ਥਾਰ ਲਿਆ, ਦੱਸੋ ਵੀਰੇ।
ਸਰ, ਇਹ 2024 ਮਾਡਲ ਹੈ ਜੀ, ਫਸਟ ਓਨਰਸ਼ਿਪ ਕਾਰ ਹੈ।
ਠੀਕ ਹੈ।
ਓਨਲੀ 10,000 ਚੱਲੀ, 4x4 manual, with service record ਨਾਲ ਚੱਲੀ ਕਾਰ ਹੈ। ਆਲ ਓਰੀਜਨਲ ਦੀ ਗਾਰੰਟੀ ਹੋਊਗੀ ਜੀ, ਬੰਪਰ ਟੂ ਬੰਪਰ।
4x4 manual ਗੱਡੀ ਆ?
ਹਾਂਜੀ।
ਕਰੋ ਜੀ ਚੈੱਕ ਗੱਡੀ, ਅੰਦਰੋਂ ਬਾਹਰੋਂ ਸਕ੍ਰੈਚਲੈਸ, ਡਾਟਲੈਸ ਗੱਡੀ ਹੈ। ਤੇ ਵੀਰੇ ਇਹਦੇ ਵਾਸਤੇ ਕੀ ਸੇਵਾ?
5 ਲੱਖ ਰੁਪਈਆ ਲਿਆਓ, ਬਾਕੀ ਲੋਨ ਕਰਵਾ ਦਾਂਗਾ ਜੀ।
5 ਲੱਖ, ਠੀਕ ਹੈ ਵੀਰੇ।
ਅਗਲੀ ਸਰ 23 ਮਾਡਲ। ਇਹ ਵੀ 4x4 manual ਆ, ਫਸਟ ਓਨਰਸ਼ਿਪ ਕਾਰ ਆ। 24,000 ਚੱਲੀ ਹੈ, 0101 ਨੰਬਰ, ਵਧੀਆ VIP number ਲੱਗਾ ਹੋਇਆ ਕਾਰ ਨੂੰ।
ਠੀਕ ਹੈ ਵੀਰੇ।
ਠੀਕ ਹੈ ਜੀ। ਇਹਦੇ ਲਈ ਵੀ ਸਰ 5 ਲੱਖ ਰੁਪਈਆ ਲਿਆਓ, ਬਾਕੀ ਸਾਰਾ ਲੋਨ ਕਰਵਾ ਦਾਂਗੇ।
ਲਓ ਜੀ, 5 ਲੱਖ ਇਹਦੇ ਵਾਸਤੇ ਲੈ ਆਓ ਬਾਈ, ਬਾਕੀ ਹੋ ਜਾਊਗਾ ਤੁਹਾਡਾ ਲੋਨ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ।
ਗੱਡੀਆਂ ਸਾਰੀਆਂ ਚਮਕਦਾਰ ਨੇ। ਤੇ ਅੱਗੇ ਬਾਈ ਜੀ ਕਾਲੇ ਰੰਗ ਦੀ ਸਕਾਰਪੀਓ ਆ ਗਈ।
ਸਰ, ਇਹ 2019 ਮਾਡਲ ਆ, ਫਸਟ ਓਨਰਸ਼ਿਪ ਕਾਰ ਆ ਲੋਕਲ ਲੁਧਿਆਣੇ ਦਾ ਨੰਬਰ ਆ, ਅਲੋਏ ਟਾਇਰ ਵਧੀਆ ਲੱਗੇ ਹੋਏ ਆ ਕਾਰ ਨੂੰ।
ਜੀ।
ਠੀਕ ਹੈ ਜੀ, ਇਹਦੇ ਲਈ ਤੁਸੀਂ 4 ਤੋਂ 5 ਲੱਖ ਰੁਪਏ ਜੋ ਤੁਹਾਡੇ ਕੋਲ ਹੈਗਾ ਲੈ ਆਓ, ਬਾਕੀ ਲੋਨ ਕਰਵਾ ਦਾਂਗੇ ਕਾਰ ਦਾ।
ਠੀਕ ਹੈ ਵੀਰੇ, ਵੇਰੀਐਂਟ ਕਿਹੜਾ ਇਹ?
ਇਹ S9 variant ਹੈ ਜੀ।
S9। ਲਓ ਜੀ, ਕਰੋ ਚੈੱਕ, ਗੱਡੀ ਸਾਫ ਸੁਥਰੀ ਤੇ ਸੋਹਣੀ ਹੈ।
ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਕਾਰ ਨੂੰ ਜੀ।
ਸੀਟ ਕਵਰ ਵੀ ਵਧੀਆ ਲੱਗੇ ਹੋਏ ਵੀਰੇ, ਅਲਾਏ ਟਾਇਰ ਵੀ ਸੋਹਣੇ ਲੱਗੇ ਹੋਏ ਨੇ। ਤੇ ਅੱਗੇ ਫੇਰ ਕਾਲੇ ਰੰਗ ਦੀ ਸਕਾਰਪੀਓ।
ਇਹ 2017 ਮਾਡਲ ਆ, ਰਜਿਸਟਰਡ 18, ਫਸਟ ਓਨਰਸ਼ਿਪ ਕਾਰ ਆ।
ਠੀਕ ਹੈ।
ਜੈਨੂਅਨ 70,000 ਦੇ ਲਾਗੇ ਚੱਲੀ ਕਾਰ ਆ ਜੀ। ਜੀ, ਜਲੰਧਰ ਨੰਬਰ ਲੱਗਾ ਹੋਇਆ ਕਾਰ ਨੂੰ।
ਠੀਕ ਹੈ ਵੀਰੇ। ਇਹ S10?
S10 S11 variant ਹੈ ਜੀ।
ਠੀਕ ਹੈ, ਕੈਪਟਨ ਸੀਟ ਵਾਲੀ। ਲਓ ਜੀ, ਕਰੋ ਚੈੱਕ, ਬਹੁਤ ਸੋਹਣੇ ਸੀਟ ਕਵਰ ਆ, ਮਹਿੰਗੇ ਲੱਗੇ ਹੋਏ, ਕੈਪਟਨ ਸੀਟ ਵਾਲੀ ਕਾਰ ਆ। ਤੇ ਇਹਦੇ ਵਾਸਤੇ
4 ਲੱਖ ਰੁਪਏ ਲੈ ਆਓ ਜੀ।
4 ਲੱਖ ਲਿਆਓ ਬਾਈ, ਬਾਕੀ ਹੋ ਜੂ ਲੋਨ।
ਇਹ 2016 ਮਾਡਲ ਹੈ, ਇਹ ਵੀ S10 variant ਹੈ, ਇਹ ਵੀ ਫਸਟ ਓਨਰਸ਼ਿਪ ਕਾਰ ਆ।
ਜੀ।
ਇਹਦੇ ਲਈ 3 ਲੱਖ ਰੁਪਏ ਲੈ ਆਓ, ਬਾਕੀ ਲੋਨ ਕਰਵਾ ਦਾਂਗੇ ਜੀ ਕਾਰ ਤੇ।
ਠੀਕ ਹੈ
ਜੀ।
ਲਿਆ ਮਿੱਤਰਾ, ਅੰਦਰੋਂ ਦਿਖਾ ਦੇ ਗੱਡੀ। ਸਾਰੀਆਂ ਗੱਡੀਆਂ ਬਾਈ ਘੈਂਟ ਨੇ। ਕਾਲੇ ਰੰਗ ਦੀਆਂ ਸਕਾਰਪੀਓ ਬਹੁਤ ਔਖੀਆਂ ਮਿਲਦੀਆਂ ਨੇ, ਪਰ ਇੱਥੇ 4-5 ਖੜੀਆਂ ਨੇ, ਜਿਹੜੀ ਚਾਹੀਦੀ ਆ ਆ ਕੇ ਦੇਖ ਲਓ ਤੇ ਲੈ ਜਾਓ। ਵੀਰੇ, ਇੱਕ ਵਾਰੀ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਈਏ, ਨਕੋਦਰ ਸ਼ਹਿਰ ਕਿੱਥੇ ਖੜੇ ਆਪਾਂ?
ਲੋਕੇਸ਼ਨ ਨਕੋਦਰ ਭਾਈ, ਤੁਸੀਂ ਐਂਟਰ ਕਰਦੇ ਆ ਜਿੱਦਾਂ ਪੁਲ ਦੇ ਉੱਤੇ ਉਤਰਦੇ, ਸਭ ਤੋਂ ਪਹਿਲਾਂ ਤੁਹਾਨੂੰ ਯੈਲੋ ਮੋਟਰ ਹੀ ਦਿਖੇਗਾ। ਤੁਸੀਂ ਗੂਗਲ ਮੈਪ ਤੇ ਸਰਚ ਕਰੋ, ਤੁਹਾਨੂੰ ਸਰਚ ਮਿਲ ਜਾਏਗੀ ਲੋਕੇਸ਼ਨ।
ਠੀਕ ਹੈ ਵੀਰੇ, ਤੇ ਅਗਲੀ?
ਜੀ। ਅਗਲੀ ਸਰ, ਇਹ 2015 ਮਾਡਲ, ਫਸਟ ਓਨਰਸ਼ਿਪ ਕਾਰ ਹੈ ਵੀ।
ਜੀ।
ਇਹਦੇ ਲਈ ਸਰ ਤੁਸੀਂ 2.5 ਲੱਖ ਰੁਪਇਆ ਲਿਆਓ ਸਿਰਫ, ਤੁਹਾਨੂੰ ਗੱਡੀ ਦੇ ਦੇਵਾਂਗੇ ਜੀ, ਬਾਕੀ ਲੋਨ ਕਰਾ ਕੇ।
ਸਿਰਫ 2.5 ਲੱਖ?
ਹਾਂ, ਸੀਟ ਕਵਰ ਇਹਦੇ 'ਚ ਵੀ ਬਿਲਕੁਲ ਨਵੇਂ ਲੱਗੇ ਹੋਏ, ਵਧੀਆ ਕੰਡੀਸ਼ਨ ਦੀ ਕਾਰ ਆ ਇਹ ਵੀ।
ਲਓ ਜੀ, ਕਰੋ ਚੈੱਕ, ਕੈਪਟਨ ਸੀਟ ਵਾਲੀ ਗੱਡੀ ਆ ਬਾਈ ਜੀ ਇਹ ਵੀ। ਲਿਆਓ 2.5 ਲੱਖ ਰੁਪਏ, ਤੁਹਾਨੂੰ ਬਣਾ ਕੇ ਮਾਲਕ ਭੇਜੇ ਕਾਲੀ ਸਕਾਰਪੀਓ ਦੇ। ਤੇ ਅੱਗੇ ਆ ਗਈ ਬਾਈ ਜੀ ਪੁਰਾਣੀ ਸ਼ੇਪ ਵਾਲੀ ਸਕਾਰਪੀਓ।
ਹਾਂਜੀ, ਇਹ 2009 ਮਾਡਲ ਹੈ ਜੀ। ਇਹਦੇ ਤੁਸੀਂ 3 ਲੱਖ ਰੁਪਏ ਲਿਆਓ, 3 ਲੱਖ ਦੀ ਕਾਰ ਹੀ ਦੇ ਦਾਂਗੇ ਜੀ।
ਅੱਛਾ, 3 ਲੱਖ ਦੀ ਦੇ ਦਾਂਗੇ।
3 ਲੱਖ ਰੁਪਏ ਦੇ ਦਾਂਗੇ ਜੀ ਸਕਾਰਪੀਓ।
ਲਓ ਜੀ, ਪਾਸਿੰਗ ਹੈਗੀ?
ਪਾਸਿੰਗ ਹੈਗੀ ਆ ਜੀ।
ਠੀਕ ਹੈ, ਅਲਾਏ ਟਾਇਰ ਵੀ ਸੋਹਣੇ ਲੱਗੇ ਹੋਏ ਨੇ ਬਾਈ ਗੱਡੀ ਦੇ ਵਿੱਚ। ਲਓ ਵੀ, ਜੇ ਕਿਸੇ ਨੇ ਘੱਟ ਬਜਟ ਦੇ ਵਿੱਚ ਸਕਾਰਪੀਓ ਦਾ ਸ਼ੌਂਕ ਪੂਰਾ ਕਰਨਾ, ਸਕਾਰਪੀਓ ਦਾ ਸ਼ੌਂਕ ਪੂਰਾ ਕਰਨਾ ਤਾਂ ਲੈ ਆਓ 3 ਲੱਖ ਰੁਪਈਆ ਤੇ ਤੁਹਾਡਾ ਸ਼ੌਂਕ ਸਕਾਰਪੀਓ ਦਾ ਪੂਰਾ ਹੋ ਜਾਊਗਾ, ਪਾਸਿੰਗ ਵੀ ਮਿਲੂਗੀ ਗੱਡੀ ਦੀ। ਤੇ ਅੱਗੇ ਆ ਗਈ ਬਾਈ ਜੀ ਬਲੈਰੋ ਐਕਸਟਰਾ, ਅਲਾਏ ਟਾਇਰ ਬਹੁਤ ਸੋਹਣੇ।
2017 ਮਾਡਲ ਆ, ਫਸਟ ਓਨਰਸ਼ਿਪ ਕਾਰ ਆ, 55,000 ਚੱਲੀ ਕੰਪਨੀ ਰਿਕਾਰਡ ਨਾਲ।
ਜੀ।
ਜੀ, ਰਜਿਸਟਰਡ 18, ਪਹਿਲੇ ਨਾਮ ਦੀ ਕਾਰ, ਅਲੋਏ ਟਾਇਰ ਵਧੀਆ ਲੱਗੇ ਹੋਏ ਕਾਰ ਨੂੰ ਜੀ।
ਠੀਕ ਹੈ ਵੀਰੇ।
ਜੀ।
ਕਰੋ ਚੈੱਕ ਬਾਈ ਕੰਡੀਸ਼ਨ ਗੱਡੀ, ਇਹ ਵੀ ਪੂਰੀ ਲਿਸ਼ਕਦਾਰ ਆ। ਇਹਦੇ ਵਾਸਤੇ ਕੀ ਲੈ ਕੇ ਆਉਣਾ?
2 ਤੋਂ 3 ਲੱਖ ਰੁਪਏ ਜੋ ਜੱਸੇ ਭਾਈ ਤੁਹਾਡੇ ਕੋਲ ਹੈਗਾ, ਕਸਟਮਰ ਕੋਲ ਭਾਵੇਂ ਲੱਖ ਰੁਪਈਆ ਵੀ ਲੈ ਆਓ, ਬਾਕੀ ਲੋਨ ਕਰਵਾਉਣ ਦੀ ਰਿਸਪੌਂਸਿਬਿਲਟੀ ਸਾਡੀ ਹੈ ਜੀ।
ਮੈਂ ਆਪਦੇ ਪੇਪਰ ਡਾਕੂਮੈਂਟ ਪੂਰੇ ਲੈ ਆਇਓ।
ਆਧਾਰ ਕਾਰਡ, ਪੈਨ ਕਾਰਡ ਔਰ 6 ਮਹੀਨੇ ਦੀ ਸਟੇਟਮੈਂਟ ਲੈ ਆਓ ਨਾਲ।
ਠੀਕ ਹੈ।
ਲੋਨ ਦੀ ਰਿਸਪੌਂਸਿਬਿਲਟੀ ਯੈਲੋ ਮੋਟਰ ਦੇ।
ਲੋਨ ਕਿੰਨੇ ਕੁ ਟਾਈਮ ਚ ਕਰਾ ਦਿੰਦੇ ਹੋ?
ਲੋਨ ਸਰ ਇੱਕ ਦਿਨ ਦੇ ਵਿੱਚ ਲੋਨ ਕਰਵਾ ਦਾਂਗੇ, ਇੱਕ ਦਿਨ ਦੇ ਵਿੱਚ ਲੋਨ।
ਹੋ ਜਾਊਗਾ? ਠੀਕ ਹੈ ਵੀਰੇ, ਤੇ ਅਗਲੀ ਬਲੇਰੋ ਬਾਰੇ ਦੱਸ ਦਿਓ।
ਇਹ 2015 ਮਾਡਲ, ਫਸਟ ਓਨਰਸ਼ਿਪ ਕਾਰ ਆ ਜੀ।
ਜੀ।
ਜੈਨੂਅਨ ਸਰ ਇਹ ਵੀ 40 45 ਹਜ਼ਾਰ ਚੱਲੀ, ਵਿਦ ਸਰਵਿਸ ਰਿਕਾਰਡ ਚੱਲੀ ਕਾਰ ਆ, ਮੀਟਰ ਦੀ ਇਹਦੀ ਵੀ ਗਾਰੰਟੀ ਹੋਏਗੀ।
ਠੀਕ ਹੈ ਵੀਰੇ।
ਜੀ।
ਲਓ ਜੀ, ਕਰੋ ਚੈੱਕ, ਸੋਹਣੀਆਂ ਗੱਡੀਆਂ ਨੇ ਬਾਈ, ਵਿਦਆਊਟ ਐਕਸੀਡੈਂਟ, ਵਿਦਆਊਟ ਕੋਈ ਤੁਹਾਨੂੰ ਇੰਜਨ ਗੇਅਰ ਦੀ ਪ੍ਰੋਬਲਮ ਤੋਂ ਮਿਲਣਗੀਆਂ ਗੱਡੀਆਂ। ਅੱਗੇ ਆ ਗਈ ਬਾਈ ਜੀ ਸੈਲਟੋਸ, ਦੱਸੋ ਵੀਰੇ।
ਸੈਲਟੋਸ 2020 ਮਾਡਲ ਆ, ਫਸਟ ਓਨਰਸ਼ਿਪ ਕਾਰ ਆ, ਡੀਜ਼ਲ ਵੇਰੀਐਂਟ ਆ, ਜਲੰਧਰ ਨੰਬਰ ਆ, HTK plus model ਆ।
ਠੀਕ ਹੈ। HTK plus ਆ ਬਾਈ ਜੀ, ਵਿਦਆਊਟ ਸਨਰੂਫ ਵਾਲੀ ਗੱਡੀ ਆ।
ਹਾਂਜੀ, ਪੁਸ਼ ਬਟਨ ਸਟਾਰਟ ਵਾਲੀ ਹੈ ਵੀਰ ਜੀ।
ਸੀਟ ਕਵਰ ਇਹਦੇ ਵਿੱਚ ਵੀ ਪੂਰੇ ਟੌਪ ਤੇ ਲੱਗੇ ਹੋਏ। ਠੀਕ ਹੈ ਵੀਰੇ, ਤੇ ਇਹਦੇ ਵਾਸਤੇ 2 ਲੱਖ।
2 ਲੱਖ ਰੁਪਇਆ ਲੈ ਆਓ ਜੀ।
ਠੀਕ ਹੈ, ਅੱਗੇ ਆ ਗਈ
ਅਗਲੀ ਸਰ ਜਿਹੜੀ ਪੁਰਾਣੀ ਕਾਰ ਦੇ ਵਿੱਚ ਬਹੁਤ ਘੱਟ ਕਾਰ ਮਿਲਦੀ ਹੈ, ਕੀਆ ਦੀ ਕੈਰਨਸ, 2022 ਮਾਡਲ, ਪੈਟਰੋਲ ਵੇਰੀਐਂਟ, 27,000 ਚੱਲੀ, with service record.
ਜੀ। ਜੀ, Check condition, ਬਹੁਤ ਵਧੀਆ ਗੱਡੀ, ਐਂਡਰੋਇਡ ਪਲੇਅਰ ਗੱਡੀ ਦੇ ਵਿੱਚ ਲੱਗਿਆ ਹੋਇਆ।
ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਨੇ ਕਾਰ ਨੂੰ।
ਠੀਕ ਹੈ ਵੀਰੇ,
ਲੋਕਲ ਪੰਜਾਬ ਨੰਬਰ ਕਾਰ ਹੈ।
2.5-3 ਲੱਖ ਨਾਲ ਚੱਲ ਜੂਗਾ ਕੰਮ।
ਮੈਂ ਕਿਹਾ ਜੀ ਤੁਸੀਂ 2 ਲੱਖ ਵੀ ਲਿਆਓ ਤਾਂ ਵੀ ਦੇ ਦਾਂਗੇ ਕੈਰਨਸ।
ਠੀਕ ਹੈ ਵੀਰੇ।
ਇਹਦਾ ਰੇਟ ਵੀ ਸਰ ਤੁਹਾਨੂੰ, ਤੁਸੀਂ ਆਈਡੀਆ ਲਾ ਕੇ ਚੱਲੋ, ਨਵੀਂ ਸਵਿਫਟ ਦੇ ਲਾਗੇ ਛਾਗੇ ਦੇ ਦੇਵਾਂਗੇ, ਸਵਿਫਟ ਦੇ ਰੇਟ ਦੇ ਲਾਗੇ ਛਾਗੇ ਦੇ ਦੇਵਾਂਗੇ।
ਅੱਛਾ, ਸਵਿਫਟ ਦੇ ਰੇਟ ਜੀ, ਕਿਆ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ Creta car.
Creta sir 2016 model, first ownership car ਆ, ਇਹ ਵੀ ਆਟੋਮੈਟਿਕ ਵੇਰੀਐਂਟ ਆ, ਜਲੰਧਰ ਨੰਬਰ ਦੀ ਕਾਰ, ਲੁਧਿਆਣਾ ਨੰਬਰ ਦੀ ਕਾਰ ਆ।
ਠੀਕ ਹੈ ਜੀ।
ਵਧੀਆ 69 69 ਨੰਬਰ ਲੱਗਾ ਹੋਇਆ ਕਾਰ ਨੂੰ ਜੀ।
ਆਟੋਮੈਟਿਕ ਪੁਸ਼ ਬਟਨ ਸਟਾਰਟ ਵਾਲੀ ਬਾਈ ਜੀ, ਆਟੋਮੈਟਿਕ ਕਰੇਟਾ।
ਆਟੋਮੈਟਿਕ ਵੇਰੀਐਂਟ ਆ ਜੀ। ਜੀ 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 ਬਿਲਕੁਲ ਜੀ।
ਲਓ ਜੀ, ਲਿਆਓ 1.5-2 ਲੱਖ ਰੁਪਈਆ ਤੇ ਤੁਹਾਨੂੰ ਮਾਲਕ ਬਣਾਈਏ ਕਰੇਟਾ। ਤੇ ਅੱਗੇ ਆ ਗਈ ਬਾਈ ਜੀ ਜੀਪ ਕੰਪਾਸ।
ਇਹ ਕੰਪਾਸ ਹੈਗੀ 2000 ਤੇ 18 ਮਾਡਲ ਆ, ਫਸਟ ਓਨਰਸ਼ਿਪ ਕਾਰ ਆ ਭਾਜੀ।
ਜੀ।
ਨੰਬਰ ਪਲੇਟ ਤਾਂ ਨਹੀਂ ਲੱਗੀ, ਗੱਡੀ ਦਾ ਨੰਬਰ ਨੰਬਰ ਨਾਲ ਸਵੈਪ ਹੋ ਰਿਹਾ, VIP number ਸੀਗਾ 000 ਵਾਲਾ, ਪਾਰਟੀ ਨੇ ਆਪਣਾ ਨੰਬਰ ਲਾ ਲਿਆ।
ਓਕੇ,
ਜਲੰਧਰ ਦਾ ਨੰਬਰ ਨਵਾਂ ਲੱਗ ਕੇ ਮਿਲੂਗਾ। ਫਸਟ ਓਨਰਸ਼ਿਪ ਹੀ ਕਾਰ, ਸੌਰੀ ਸੈਕੰਡ ਓਨਰਸ਼ਿਪ ਕਾਰ ਹੋ ਜਾਏਗੀ ਜੀ।
ਠੀਕ ਹੈ, ਠੀਕ ਹੈ, ਸੈਕੰਡ ਓਨਰਸ਼ਿਪ ਹੋ ਜੂਗੀ। ਠੀਕ ਹੈ ਵੀਰੇ।
ਯੋਕੋਹਾਮਾ ਦੇ ਚਾਰੋਂ ਟਾਇਰ ਨਵੇਂ ਆ।
ਤੇ ਇਹ ਵੇਰੀਐਂਟ ਕਿਹੜਾ?
ਇਹ ਵੇਰੀਐਂਟ ਲਿਮਟਿਡ ਵੇਰੀਐਂਟ ਹੈ ਜੀ।
ਲਿਮਟਿਡ। ਲਓ ਜੀ, ਕਰੋ ਕੰਡੀਸ਼ਨ ਚੈੱਕ, ਗੱਡੀ ਅੰਦਰੋਂ ਬਾਹਰੋਂ ਬਿਲਕੁਲ ਸਾਫ਼ ਸੁਥਰੀ ਗੱਡੀ ਹੈ ਬਾਈ ਜੀ। ਤੇ ਇਹ ਬਈ ਰੇਟ ਵਾਜਬ?
ਬਹੁਤ ਵਧੀਆ ਰੇਟ ਦੇ ਦਾਂਗੇ ਜੀ।
ਠੀਕ ਹੈ, ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ 2 ਤੋਂ 2.5 ਲੱਖ ਲੈ ਆਓ ਜੀ।
ਠੀਕ ਹੈ,
ਜੀਪ ਕੰਪਾਸ ਵੈਸੇ ਵੀ ਤੁਹਾਨੂੰ ਪਤਾ ਘੱਟ ਮਿਲਦੀ ਪੁਰਾਣੀ ਕਾਰ ਦੇ ਵਿੱਚ।
ਬਿਲਕੁਲ ਵੀਰੇ। ਤੇ ਅੱਗੇ ਆ ਗਈ
ਅਗਲੀ Honda Amaze 2022 model, petrol automatic variant ਆ, ਸੌਰੀ ਮੈਨੂਅਲ ਵਾਲੀ ਵੇਰੀਐਂਟ ਹੈ।
ਜੀ।
ਇਹ ਫਸਟ ਓਨਰਸ਼ਿਪ ਕਾਰ ਆ, ਜੈਨੂਅਨ 25-30 ਹਜ਼ਾਰ ਚੱਲੀ ਆ ਵਿਦ ਸਰਵਿਸ ਰਿਕਾਰਡ ਜੀ।
ਠੀਕ ਹੈ, ਲਓ ਜੀ, 25-30 ਹਜ਼ਾਰ ਹੀ ਚੱਲਿਆ ਬਾਈ ਸਰਵਿਸ ਰਿਕਾਰਡ ਦੇ ਨਾਲ। ਕਰੋ ਕੰਡੀਸ਼ਨ ਚੈੱਕ, ਬਹੁਤ ਨਵੀਂ ਗੱਡੀ ਆ, ਪੁਸ਼ ਬਟਨ ਸਟਾਰਟ ਦੀ Honda Amaze।
ਜੀ।
ਲਓ ਜੀ, 1.5 ਲੱਖ ਰੁਪਏ ਇਹਦੇ ਵਾਸਤੇ ਲਿਆ।
1.5 ਲੱਖ ਲੈ ਆਓ ਜੀ।
ਠੀਕ ਹੈ ਵੀਰੇ।
ਅਗਲੀ Honda City ਲਈ ਲੱਖ ਰੁਪਈਆ ਲੈ ਆਓ, 2015 model, diesel variant, first ownership car ਦੀ,
2015 model, first owner, diesel.
Diesel. ਹਾਂਜੀ,
ਤੇ ਵੇਰੀਐਂਟ ਕਿਹੜਾ ਇਹਦਾ?
ਇਹ ਸਰ SV variant ਹੈ ਜੀ।
SV ਆ ਗਈ। ਠੀਕ ਹੈ ਬਾਈ ਜੀ, ਕਰੂਜ਼ ਕੰਟਰੋਲ ਵਾਲੀ ਗੱਡੀ ਆ ਬਾਈ, ਕਰੋ ਚੈੱਕ ਗੱਡੀ, ਬਹੁਤ ਸੋਹਣੀ ਗੱਡੀ।
ਹਾਂਜੀ,
ਤੇ ਇਹਦੇ ਵਾਸਤੇ ਲੱਖ ਰੁਪਈਆ ਲਿਆਉਣਾ।
ਲੱਖ ਰੁਪਈਆ ਲੈ ਆਓ, ਬਾਕੀ ਲੋਨ ਕਰਾ ਦਾਂਗੇ ਜੀ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਬਰੀਜਾ ਕਾਰ, ਦੱਸੋ ਵੀਰੇ।
ਵੀਰੇ 2016 model, diesel variant, first ownership car ਆ, 76-77 ਹਜ਼ਾਰ ਚੱਲੀ, ਕੰਪਨੀ ਰਿਕਾਰਡ ਨਾਲ ਚੱਲੀ ਕਾਰ ਹੈ ਜੀ।
ਠੀਕ ਹੈ, ਠੀਕ ਹੈ ਵੀਰੇ।
ਜੀ ਵੀਰੇ,
ਡੀਜ਼ਲ ਦੀ ਬਰੀਜਾ ਬਾਈ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਅੰਦਰੋਂ ਵੀ ਤੁਹਾਨੂੰ ਕੰਡੀਸ਼ਨ ਚੈੱਕ ਕਰਾਉਣੇ ਆ।
ਲਓ ਜੀ, ਕਰੋ ਚੈੱਕ, ਨਵੇਂ ਸੀਟ ਕਵਰ, ਸਾਫ ਸੁਥਰਾ ਡੈਸ਼ਬੋਰਡ, ਇੰਟੀਰੀਅਰ। ਤੇ ਵੀਰੇ, ਇਹਦੇ ਵਾਸਤੇ ਕੀ ਚਾਹੀਦਾ?
ਲੱਖ ਤੋਂ 1.5 ਲੱਖ ਰੁਪਏ ਚਾਹੀਦਾ ਹੈ, ਆਧਾਰ ਕਾਰਡ, ਪੈਨ ਕਾਰਡ ਚਾਹੀਦਾ ਜੀ।
ਠੀਕ ਹੈ।
ਤੇ ਨਾਲ 6 ਮਹੀਨੇ ਦੀ ਬੈਂਕ ਦੀ ਸਟੇਟਮੈਂਟ ਚਾਹੀਦੀ ਬਸ।
ਬਾਕੀ ਸਾਰਾ ਲੋਨ ਹੋ ਜਾਊਗਾ?
ਸਾਰਾ ਲੋਨ ਕਰਵਾ ਦਾਂਗੇ।
ਅੱਗੇ ਫੇਰ ਬਰੀਜਾ ਆ ਗਈ ਬਾਈ, ਵਾਈਟ ਕਲਰ।
ਇਹ 2022 ਮਾਡਲ ਹੈ ਜੀ, ਫਸਟ ਓਨਰਸ਼ਿਪ ਕਾਰ ਆ। ਜੈਨੂਅਨ 28,000 ਚੱਲੀ, ਵਿਦ ਸਰਵਿਸ ਰਿਕਾਰਡ ਚੱਲੀ ਆ।
ਠੀਕ ਹੈ।
ਜੀ, VXI variant ਹੈ, ਮੈਨੂਅਲ ਪੈਟਰੋਲ ਦੇ ਵਿੱਚ।
ਮੈਨੂਅਲ ਪੈਟਰੋਲ ਦੀ ਕਾਰ ਆ ਬਾਈ ਜੀ, ਕਰੋ ਚੈੱਕ, ਗੱਡੀ ਇਹ ਵੀ ਸਾਫ ਸੁਥਰੀ, ਪੁਸ਼ ਬਟਨ ਸਟਾਰਟ ਵਾਲੀ ਕਾਰ ਆ। ਤੇ ਇਹਦੇ ਵਾਸਤੇ 2 ਲੱਖ?
2 ਲੱਖ ਰੁਪਈਆ ਜੀ।
ਠੀਕ ਹੈ ਵੀਰੇ।
ਅਗਲੀ 2021 ZXI variant ਹੈ ਜੀ। ਅਲੋਏ ਟਾਇਰ ਇਹਨੂੰ ਵਧੀਆ ਲੱਗੇ ਹੋਏ, ਫਸਟ ਓਨਰਸ਼ਿਪ ਕਾਰ ਆ। ਪ੍ਰੋਜੈਕਟਰ ਹੈਡਲਾਈਟਾਂ ਵਾਲੀ ਕਾਰ ਆ।
ਠੀਕ ਹੈ।
ਅਲੋਏ ਟਾਇਰ ਵਧੀਆ ਲੱਗੇ ਹੋਏ ਆ, ਨਵੀਂ ਕਾਰ ਹੈ ਜੀ ਇਹ ਵੀ।
ਠੀਕ ਹੈ ਵੀਰੇ।
ਜੀ।
ਲਓ ਜੀ, ਕੰਡੀਸ਼ਨ ਵਾਈਜ਼ ਚੈੱਕ ਕਰੋ, ਇਹ ਵੀ ਗੱਡੀ ਸੋਹਣੀ ਆ। ਪੁਸ਼ ਬਟਨ ਸਟਾਰਟ ਵਾਲੀ ਇਹ ਵੀ ਕਾਰ, ਨਵੇਂ ਸੀਟ ਕਵਰ, 7D matting, ਸਾਰਾ ਕੁਝ ਡਨ ਆ।
ਜੀ।
ਤੇ ਅੱਗੇ ਬਾਈ?
ਇਹ 2017 ਮਾਡਲ ਬਰੀਜ਼ਾ, ਸੌਰੀ, ਡੀਜ਼ਲ ਵੇਰੀਐਂਟ ਆ।
17 ਮਾਡਲ।
ZDI variant ਆ, ਮੈਨੂਅਲ ਵੇਰੀਐਂਟ ਦੇ ਵਿੱਚ ਹੈ ਜੀ।
ਠੀਕ ਹੈ। ਠੀਕ ਹੈ।
ਜੀ ਭਾਜੀ।
2017 ਮਾਡਲ ZDI।
48,000 ਚੱਲੀ ਆ, ਵਿਦ ਸਰਵਿਸ ਰਿਕਾਰਡ ਚੱਲੀ, ਮੀਟਰ ਦੀ ਗਾਰੰਟੀ ਹੋਊਗੀ।
48,000।
48,000 ਚੱਲੀ ਦੀ ਗਾਰੰਟੀ ਹੈ ਜੀ।
ਐਂਡਰੋਇਡ ਪਲੇਅਰ ਲੱਗਿਆ ਹੋਇਆ ਬਾਈ ਜੀ ਗੱਡੀ ਦੇ ਵਿੱਚ, ਬਹੁਤ ਸੋਹਣੀ ਗੱਡੀ ਆ ZDI।
ਸਾਰੀਆਂ ਕਾਰਾਂ ਸਰ, ਲਗਭਗ ਹਰ ਕਾਰ ਨੂੰ ਸਾਡੀ ਨੂੰ ਆਟੋ ਫਾਰਮ ਦਾ ਸੀਟ ਕਵਰ ਮੋਸਟਲੀ ਲੱਗਾ ਹੀ ਹੁੰਦਾ।
ਲੱਗੀ ਹੁੰਦਾ।
7D mat ਔਰ ਸੀਟ ਕਵਰ ਹਰ ਕਾਰ ਨੂੰ ਹੀ ਲੱਗਾ ਮਿਲੂਗਾ ਤੁਹਾਨੂੰ।
ਠੀਕ ਹੈ ਵੀਰੇ, ਇਹਦਾ ਰੀਜ਼ਨ ਵੀ ਦੱਸ ਦਿਓ ਕੀ ਹੈ।
ਜੀ ਸਰ, ਗੱਡੀ ਦੇਖੋ, ਕਸਟਮਰ ਲੈਂਦਾ, ਅਗਲੇ ਨੂੰ ਫੀਲ ਤਾਂ ਆਵੇ, ਨਵੀਂ ਵਾਲੀ ਫੀਲ ਲਈ ਹੈ ਕਾਰ ਨੂੰ।
ਹਾਂ, ਇਹ ਮਤਲਬ ਤੁਸੀਂ ਲਵਾ ਦਿੰਦੇ ਹੋ?
ਅਸੀਂ ਆਪ ਸਰ ਪ੍ਰੋਪਰ ਹਰ ਚੀਜ਼ ਨੂੰ ਕਰਵਾ ਕੇ ਦੇਈਦਾ, ਸਰਵਿਸ ਤੱਕ ਕਰਵਾ ਕੇ ਦੇਈਦੀ ਜੀ ਹਰ ਕਾਰ ਦੀ।
ਮਤਲਬ ਜਿਹੜਾ ਕੋਈ ਫਟਿਆ ਹੁੰਦਾ
ਕੋਈ ਵੀ ਕਾਰ ਲੈ ਲਓ ਤੁਸੀਂ ਯੈਲੋ ਮੋਟਰ ਤੋਂ, ਸਰਵਿਸ ਤੱਕ ਅਸੀਂ ਕਰਵਾ ਕੇ ਦੇਈ।
ਠੀਕ ਹੈ, ਠੀਕ ਹੈ। ਮਤਲਬ ਬੰਦੇ ਨੇ ਗੱਡੀ ਲੈ ਲਈ ਤਾਂ ਉਹਨੂੰ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ ਉੱਪਰ।
ਹਾਂਜੀ, 6 ਮਹੀਨੇ ਦਾ ਦੇਖਣ ਦੀ ਲੋੜ ਨਹੀਂ ਨਾ, ਅਗਲਾ ਫੀਲ ਤਾਂ ਲਵੇ ਕਾਰ ਲਈ ਆ ਜੀ।
ਹਾਂ, ਵਾਕਈ ਜਦੋਂ ਬੰਦਾ ਨਵੀਂ ਗੱਡੀ ਲੈਂਦਾ, ਏਜੰਸੀ 'ਚ ਜਾ ਕੇ ਨਵੀਂ ਗੱਡੀ ਲੈਂਦਾ ਨਾ, ਤਾਂ ਉਹਦੇ ਤੇ ਕੋਈ ਖਰਚਾ ਨਹੀਂ ਹੁੰਦਾ।
ਹਾਂਜੀ, ਹਰ ਇੱਕ ਦੀ ਫੀਲਿੰਗਸ ਹੁੰਦੀ ਆ। ਬਿਲਕੁਲ ਜੀ, ਬਿਲਕੁਲ ਭਾਜੀ, ਹਰ ਇੱਕ ਦੀ ਫੀਲਿੰਗਸ ਹੁੰਦੀ ਆ। ਅਸੀਂ ਉਸ ਹਿਸਾਬ ਨਾਲ ਆਪਣੀ ਕਾਰ ਨੂੰ, ਕੋਈ ਵੀ ਭਾਵੇਂ ਨਵੀਂ ਕਾਰ ਲਈਏ ਜਾਂ ਪੁਰਾਣੀ ਲਈਏ, ਉਹਨੂੰ ਅਸੀਂ ਆਪਣੇ ਹਿਸਾਬ ਨਾਲ ਸਰ ਪ੍ਰੋਪਰ ਇਹਨੂੰ ਤਿਆਰ ਕਰੀਦਾ ਕਾਰ ਨੂੰ ਜੀ।
ਹਾਂ, ਤੇ ਬਾਈ ਯੈਲੋ ਮੋਟਰ ਵਾਲਾ ਕਨਸੈਪਟ ਵੀ ਨਵੀਂ ਨਵੀਂ ਗੱਡੀ ਲੈਣ ਵਾਲਾ ਹੀ ਹੈ। ਜੇ ਗੱਡੀ ਲੈ ਲਈ ਤਾਂ ਤੁਹਾਨੂੰ ਕੋਈ ਐਕਸਟਰਾ ਹੋਰ ਖਰਚਾ ਕਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ।
ਬਾਈ ਜੀ, i20 ਕਾਰ ਦੱਸੋ ਵੀਰੇ।
ਭਾਜੀ, 2018 ਮਾਡਲ, ਸਪੋਰਟਸ ਵੇਰੀਐਂਟ ਆ, ਡੀਜ਼ਲ ਵੇਰੀਐਂਟ ਆ ਇਹ ਵੀ, ਸੌਰੀ, ਪੈਟਰੋਲ ਵੇਰੀਐਂਟ ਆ, ਫਸਟ ਓਨਰਸ਼ਿਪ ਕਾਰ ਆ ਜੀ।
ਠੀਕ ਹੈ ਵੀਰੇ।
ਜੀ।
2018 ਪੈਟਰੋਲ ਸਪੋਰਟਸ, ਫਸਟ ਓਨਰ, ਚੱਲੀ ਕਿੰਨੀ ਕਾ ਵੀਰੇ?
ਚੱਲੀ ਸਰ ਇਹ 50-60 ਹਜ਼ਾਰ ਦੇ ਲਾਗੇ ਛਾਗੇ ਚੱਲੀ, ਵਿਦ ਸਰਵਿਸ ਰਿਕਾਰਡ।
ਠੀਕ ਆ ਬਾਈ।
ਸੀਟ ਕਵਰ ਇਹਨੂੰ ਵੀ ਤੁਸੀਂ ਦਿਖਾ ਦਿਓ ਕਾਰ ਨੂੰ, ਬਿਲਕੁਲ ਨਵੇਂ ਲੱਗੇ ਹੋਏ ਆ।
ਬਹੁਤ ਸੋਹਣੀ ਗੱਡੀ ਆ, ਇਹਦੇ ਵਾਸਤੇ ਲੱਖ ਕੁ ਰੁਪਈਆ ਲਿਆਓ।
ਹਾਂਜੀ।
ਅੱਗੇ ਫੇਰ i20 ਆ ਗਈ ਵੀਰੇ, ਦੱਸਿਓ।
ਇਹ ਵੀਰੇ 16 ਮਾਡਲ ਸਪੋਰਟਸ ਵੇਰੀਐਂਟ ਆ, 60,000 ਚੱਲੀ ਆ, ਸੈਕੰਡ ਓਨਰਸ਼ਿਪ ਕਾਰ ਆ, ਮੀਟਰ ਦੀ ਪ੍ਰੋਪਰ ਗਾਰੰਟੀ ਹੋਊਗੀ ਇਸ ਚੀਜ਼ ਦੀ ਵੀ, ਪੂਰੇ ਰਿਕਾਰਡ ਨਾਲ, ਹਰ ਸਰਵਿਸ ਕੰਪਨੀ ਰਿਕਾਰਡ ਨਾਲ ਹੋਈ ਹੈ ਜੀ ਇਹਦੀ।
ਠੀਕ ਹੈ, ਪੂਰੇ ਰਿਕਾਰਡ ਨਾਲ 60,000 ਚੱਲੀ ਹੈ। ਠੀਕ ਹੈ, 2016 ਮਾਡਲ ਸਪੋਰਟਸ ਪੈਟਰੋਲ ਦੀ ਕਾਰ।
ਜੀ, 60,000 ਚੱਲੀ ਸਿਰਫ ਕਾਰ ਜੀ।
ਕਰੋ ਜੀ ਚੈੱਕ ਕੰਡੀਸ਼ਨ ਵਾਈਜ਼। ਬਾਈ ਜੀ, ਇਹ ਵੀ ਬਹੁਤ ਨਵੀਂ ਗੱਡੀ ਹੈ।
ਜੀ।
ਤੇ ਰੇਟ ਪੂਰਾ ਵਾਜਬ?
ਪੂਰਾ ਵਾਜਬ ਜੀ, ਪੂਰਾ
ਲਓ ਮਿੱਤਰੋ, ਵਾਜਬ ਰੇਟ ਜਾਣਨ ਦੇ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਬਾਈ ਨਾਲ ਗੱਲਬਾਤ ਕਰੋ, ਤੇ ਬਾਕੀ ਰੇਟ ਤੁਹਾਨੂੰ ਸਹੀ ਦਿੱਤਾ ਜਾਊਗਾ ਤੇ ਥੋੜਾ ਬਹੁਤ ਨੈਗੋਸ਼ੀਏਬਲ ਵੀ ਹੋ ਜੂ।
ਕਰ ਦਿਆਂਗੇ ਜੀ।
ਠੀਕ ਹੈ ਵੀਰੇ। ਤੇ ਗੱਡੀ ਲੈਣ ਬਾਈ ਆਉਣਾ ਤੁਸੀਂ ਨਕੋਦਰ ਸ਼ਹਿਰ ਯੈਲੋ ਮੋਟਰ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਖਿੱਚੋ ਤੋਂ ਕੰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।